ਮਤਲਬ ਆਪਣੇ ਤੇ ਡਿਪੈਂਡ ਹੈ ਜਿੰਨਾ ਤੁਸੀਂ ਮਤਲਬ ਖਾਣਾ ਚਾਹੁੰਦੇ ਹੋ, ਮਤਲਬ ਜਿੰਨੀ ਕੁ ਆਪਾਂ ਨੂੰ breakfast 'ਚ ਭੁੱਖ ਹੁੰਦੀ ਹੈ, ਉਸ ਹਿਸਾਬ ਨਾਲ। ਜੋ ਵੀ ਸਮਾਨ ਆ ਸਾਰਾ ਕੱਢ ਕੇ ਰੱਖ ਲਿਆ ਵਾ, ਜੋ ਵੀ ਇਹਦੇ 'ਚ ਐਡ ਆਨ ਕਰਨਾ ਵਾ, ਠੀਕ ਆ। ਇਹ ਬਹੁਤ ਵਧੀਆ ਹੁੰਦੇ ਨੇ। ਇਹ ਆਪਾਂ ਮਤਲਬ ਮੈਂ ਰਾਤ ਨੂੰ ਹੀ ਤਾਂ ਐਡ ਕਰਦੀ ਕਿਉਂਕਿ ਸਵੇਰ ਤੱਕ ਇਹ ਫੁੱਲ ਜਾਂਦੇ। ਇਹਨਾਂ ਨੂੰ ਥੋੜਾ ਚਿਰ ਨਾ ਭਿਓ ਕੇ ਰੱਖਣਾ ਪੈਂਦਾ ਵਾ। ਹੁਣ ਲੱਗੇ ਸੀ breakfast ਲੈ ਕੇ ਜਾਣ ਛਿੱਪੀ ਵਾਸਤੇ ਤੇ ਮੈਨੂੰ ਵੀ ਭੁੱਖ ਲੱਗ ਗਈ ਹੈ ਪੂਰੀ। ਤੇ ਮੈਂ ਆ ਵੇਖੋ, ਰਾਤੀ ਜਿਹੜੇ ਭਿਓ ਕੇ ਰੱਖਿਆ ਸੀ। ਲਓ ਜੀ, ਆਪਾਂ ਕਰਦੇ ਆ ਪਹਿਲਾਂ ਛਿੱਪੀ ਨੂੰ ਸਰਵ। ਠੰਡ ਪਾ ਦਿੰਦਾ ਕਲੇਜੇ 'ਚ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦਾ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਤੇ ਅੱਜ ਜਿਹੜਾ ਵਲੌਗ ਮੈਂ ਨਾਈਟ ਟਾਈਮ ਸ਼ੂਟ ਕਰ ਰਹੀ ਹਾਂ, ਨਾਈਟ ਟਾਈਮ ਮਤਲਬ 9 ਵੱਜ ਗਏ ਆ। ਤੇ ਪਹਿਲਾਂ ਤਾਂ ਅਸੀਂ ਥੱਲੇ ਇਬਾਦਤ ਨੂੰ ਲੈ ਜਾਂਦੇ ਆ ਪਾਰਕ। ਪਾਰਕ ਮਤਲਬ ਥੋੜਾ ਜਿਹਾ ਆਪਾਂ ਮਤਲਬ ਅਸੀਂ ਵਾਕ ਕਰਨ ਜਾਂਦੇ ਆ ਤੇ ਨਾਲੇ ਅਸੀਂ ਨਾਲ ਹੀ ਇਬਾਦਤ ਨੂੰ ਲੈ ਜਾਂਦੇ ਆ ਆਪਾਂ ਉਹਦੇ ਤੇ ਸਟ੍ਰੋਲਰ ਤੇ, ਤੇ ਉਹ ਵੀ ਇੰਜੋਏ ਕਰਦੇ ਤੇ ਅਸੀਂ ਵੀ ਥੋੜਾ ਇੰਜੋਏ ਕਰ ਲੈਂਦੇ ਹਾਂ। ਗਰਮੀ ਬਹੁਤ ਜ਼ਿਆਦਾ ਲੱਗਦੀ ਹੈ ਜਦੋਂ ਬਾਹਰ ਜਾਂਦੇ, ਪਸੀਨੇ ਨਾਲ ਪੂਰਾ ਭਿੱਜ ਜਾਂਦੇ, ਇੰਨੀ ਗਰਮੀ ਹੁੰਦੀ ਆ। ਤੇ ਅੱਜ ਆਪਾਂ ਵਾਕ ਕਰਕੇ ਆਏ, ਕਾਫੀ ਟਾਈਮ ਥੱਲੇ ਸਪੈਂਡ ਕਰ ਆਏ ਤੇ ਉਸ ਤੋਂ ਬਾਅਦ ਅਸੀਂ ਆਏ ਆ ਤੇ ਇਬਾਦਤ ਸੌਂ ਗਈ ਸੀ ਤੇ ਮੇਰੇ ਭਾਂਡੇ ਭੂੰਡੇ ਧੋਣ ਵਾਲੇ ਬਹੁਤ ਜ਼ਿਆਦਾ ਸੀ, ਮੈਂ ਭਾਂਡੇ ਧੋਤੇ ਤੇ ਮੈਂ ਹੁਣ ਤਾਂ ਵਲੌਗ ਸ਼ੂਟ ਕਰ ਰਹੀ ਹਾਂ ਨਾਈਟ ਟਾਈਮ। ਮੈਂ ਜਿਹੜੀ ਮਾਰਨਿੰਗ breakfast ਜਿਹੜੀ ਰੈਸਪੀ ਆ, ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਨਾ ਚਾਹੁੰਦੀ ਆ। ਬੜੀ ਹੈਲਦੀ ਰੈਸਪੀ ਆ। ਤੇ ਉਹਦੇ ਵਾਸਤੇ ਮਤਲਬ ਇਦਾਂ ਸੀ ਕਿ ਹੁਣ ਰਾਤ ਨੂੰ ਪੀਣ ਵਾਸਤੇ ਦੁੱਧ ਹੈਗਾ ਸੀ, ਮਤਲਬ ਸਵੇਰ ਵਾਸਤੇ ਦੁੱਧ ਨਹੀਂ ਹੈਗਾ ਸੀ। ਤੇ ਮੈਂ ਨਾ ਹੁਣ ਮੈਂ ਸੋਚ ਰਹੀ ਹਾਂ, ਮੈਂ ਅਜੇ 9 ਵਜੇ ਆ, ਦੁਕਾਨ ਅੰਕਲ ਦੀ ਓਪਨ ਹੀ ਹੋਣੀ ਆ। ਤੇ ਨਾਲੇ ਨਾ ਮੈਂ ਉਹ ਵੀ ਲੈ ਕੇ ਆਉਣਾ ਸੀ, ਫਰੂਟ ਵੀ ਖਤਮ ਹੋਇਆ ਸੀ, ਮਤਲਬ ਪਪੀਤਾ ਹੈਗਾ ਸੀ, ਐਪਲ ਨਹੀਂ ਹੈਗੇ, ਬਨਾਨਾ ਵੀ ਨਹੀਂ ਹੈਗੇ। ਤੇ ਮੈਂ ਸੋਚਿਆ ਕਿ ਪਹਿਲਾਂ ਉੱਦਾਂ ਤੇ ਅੰਕਲ ਘਰੇ ਦੇ ਜਾਂਦੇ ਨੇ ਦੁੱਧ, ਤੇ ਮੈਂ ਸੋਚ ਰਹੀ ਫਰੂਟ ਵੀ ਲੈ ਆਉਣੀ, ਕਿਉਂਕਿ ਫਿਰ ਮੈਂ ਜਿਹੜੀ ਰੈਸਪੀ ਸ਼ੇਅਰ ਕਰਨੀ ਹੈ, ਫਿਰ ਸਵੇਰੇ ਸਵੇਰੇ ਜਦੋਂ breakfast ਖਾਣਾ ਵਾ, ਉਸ ਟਾਈਮ ਤੇ ਫਿਰ ਫਰੂਟ ਹੋਣਾ ਬਹੁਤ ਜ਼ਰੂਰੀ ਹੈ। ਤੇ ਆਹ ਜਿਹੜਾ ਮੈਂ ਤੁਹਾਨੂੰ ਦਿਖਾਉਂਦੀ ਆ, ਜਿਹੜਾ ਮਤਲਬ ਕੱਲ ਮੈਂ ਫਸਟ ਕਰਾਈ ਤੋਂ ਆਰਡਰ ਕੀਤਾ ਸੀ, ਆਹ ਵਾਲੀ ਬੇਬਾ ਸਿਲੀਕੋਨ ਦੀ, ਬੜਾ ਕਿਊਟ ਜਿਹਾ ਕਲਰ ਆ, ਮੈਨੂੰ ਬੜੀ ਵਧੀਆ ਲੱਗੀ। ਅੱਜ ਉਹਨੂੰ ਮੈਂ ਲਾ ਕੇ ਵੀ ਚੈੱਕ ਕੀਤੀ ਸੀ। ਤੇ ਨਾਲੇ ਜਿਹੜੀ ਆ ਉਹਦੀ ਡੱਬੀ ਆ ਫੂਡ ਫੀਡ ਕਰਨ ਵਾਸਤੇ, ਜਿਹੜਾ ਫੂਡ ਖਾਊਗੀ, ਜਿਹੜਾ ਵੀ ਕੋਈ ਵੀ ਸੋਲਿਡ ਫੂਡ ਸਟਾਰਟ ਕਰੂਗੀ। ਆ ਚਮਚ ਲੱਗਾ ਹੋਇਆ, ਬੇਬੀ ਹੱਗ ਦੀ ਆ ਇਹ। ਤੇ ਬੜੀ ਵਧੀਆ, ਜੇ ਵਾਸ਼ ਕਰਨੀ ਆ ਮੈਂ। ਤੇ ਮੈਂ ਪਹਿਲਾਂ ਸਭ ਤੋਂ ਪਹਿਲਾਂ ਜਾਂਦੀ ਆ ਤੇ ਲੈ ਕੇ ਆਉਂਦੀ ਆ ਸਮਾਨ, ਸਕੂਟੀ ਦੀ ਚਾਬੀ ਲੈ ਲਾਂ। ਤੇ ਤੁਸੀਂ ਮੰਨਣਾ ਨਹੀਂ, ਸਕੂਟੀ ਤੋਂ ਮੈਨੂੰ ਚੇਤਾ ਆ ਗਿਆ, ਤੁਸੀਂ ਮੰਨਣਾ ਨਹੀਂ, ਜਦੋਂ ਦੇ ਅਸੀਂ ਪਿੰਡੋਂ ਆਏ ਨਾ, ਮਤਲਬ ਜਦੋਂ ਦੀ ਇਬਾਦਤ ਹੋਈ ਆ ਨਾ, ਤੇ ਜਦੋਂ ਦੇ ਅਸੀਂ ਪਿੰਡੋਂ ਆਏ ਆ, ਉਦੋਂ ਦਾ ਸਕੂਟਰੀ 'ਚ ਤੇਲ ਸੀ ਤੇ ਮਤਲਬ ਕੱਲ ਕੇ ਪਰਸੋਂ ਖਤਮ ਹੋਇਆ ਵਾ। ਤੇ ਮਤਲਬ ਕਹਿਣ ਦਾ ਮਤਲਬ ਕਿ ਜਦੋਂ ਫੁੱਲ ਕੀਤੀ ਸੀ, 2-3 ਮਹੀਨੇ, ਮਤਲਬ 3 ਮਹੀਨੇ ਨਿਕਲ ਗਏ ਨੇ ਉਹ ਮਤਲਬ ਉਹਦੇ ਨਾਲ ਸਾਡੇ। ਕਿਉਂ? ਕਿਉਂਕਿ ਸਿਰਫ ਅਸੀਂ ਲੋਕਲ ਜਾਂਦੇ ਹਾਂ, ਆਪਣੀ ਸੁਸਾਇਟੀ ਚੋਂ ਬਾਹਰ ਨਿਕਲਦੇ ਹਾਂ ਤੇ ਨਾਲ ਹੀ ਦੁਕਾਨਾਂ ਦੁਕੂਨਾਂ ਹੁੰਦੀਆਂ ਨੇ ਤੇ ਉੱਥੋਂ ਸਮਾਨ ਲੈ ਕੇ ਆ ਜਾਈਦਾ ਵਾ। ਪਹਿਲਾਂ ਮੈਂ ਤੁਰ ਕੇ ਚਲ ਜਾਂਦੀ ਹੁੰਦੀ ਸੀ, ਪਰ ਹੁਣ ਕਈ ਵਾਰੀ ਮੇਰੇ ਕੋਲ ਸਮਾਨ ਸਮੂਨ ਜ਼ਿਆਦਾ ਹੁੰਦਾ ਵਾ, ਇਸ ਕਰਕੇ ਫਿਰ ਮੈਂ ਸਕੂਟੀ ਤੇ ਚਲ ਜਾਂਦੀ ਹਾਂ। ਤੇ ਚਲੋ ਹੁਣ ਮੈਂ ਚੱਲਦੀ ਹਾਂ ਤੇ ਸਮਾਨ ਲੈ ਕੇ ਆਉਂਦੀ, ਫਿਰ ਤੁਹਾਨੂੰ ਮੈਂ ਰੈਸਪੀ ਦੱਸਦੀ ਹਾਂ। ਪਹੁੰਚ ਗਏ ਨੀਚੇ, ਗੱਡੀ ਆਪਣੀ ਲੱਗੀ ਆ ਤੇ ਸਾਡੀ ਮੇਰੀ ਸਕੂਟੀ, ਮੇਰੀ ਜਿੰਦ ਜਾਨ। ਕਾਲਜ ਟਾਈਮ ਤੇ ਬਹੁਤ ਜ਼ਿਆਦਾ ਸਕੂਟੀ ਚਲਾਈ ਆ ਤੇ ਮੈਨੂੰ ਸਕੂਟੀ ਨਾਲ ਬਹੁਤ ਜ਼ਿਆਦਾ ਪਿਆਰ ਆ। ਮਤਲਬ ਘੱਟੋ ਘੱਟ 5-6 ਸਾਲ ਮੈਂ ਸਕੂਟਰੀ ਚਲਾਈ ਲਗਾਤਾਰ ਤੇ ਗੱਡੀ ਵੀ ਮੈਂ ਬੜੀ ਚਲਾਈ ਆ, ਪਰ ਹੁਣ ਮੇਰਾ ਚਲਾਉਣ ਨੂੰ ਮਨ ਨਹੀਂ ਕਰਦਾ। ਚਲੋ ਮੈਂ ਪਹਿਲਾਂ ਸਮਾਨ ਲੈ ਆਵਾਂ, ਦੁਕਾਨ ਨਾ ਬੰਦ ਹੋ ਜਾਏ।
ਲਓ ਜੀ, ਆ ਗਈ ਮੈਂ ਵਾਪਸ। ਬਹੁਤ ਜ਼ਿਆਦਾ ਗਰਮੀ ਆ ਔਰ ਉੱਤੋਂ ਸਾਰੇ ਘਰਾਂ ਦੇ ਵਿੱਚ ਏਸੀ ਚੱਲ ਰਹੇ ਹੁੰਦੇ ਨੇ ਤੇ ਉਹਦੇ ਨਾਲ ਹੋਰ ਜ਼ਿਆਦਾ ਗਰਮੀ ਹੋਈ ਹੁੰਦੀ ਆ। ਬਹੁਤ ਜ਼ਿਆਦਾ ਗਰਮੀ ਆ ਬਾਹਰ। ਉਹ ਦੋਵੇਂ ਪਿਓ ਧੀ ਲੱਗਦਾ ਥੱਥੇ ਬੱਥੇ ਮਾਰਨ ਡੇ ਨੇ ਇੱਕ ਦੂਜੇ ਨਾਲ। ਤੇ ਇਬਾਦਤ ਦੇ ਵੀ ਅਜੇ ਕੱਪੜੇ ਚੇਂਜ ਕਰਨੇ ਆ, ਉਹਦੀ ਮਾਲਿਸ਼ ਕਰਨੀ ਆ, ਨਾਈਟ ਸੂਟ ਪਾਉਣਾ ਵਾ ਅਜੇ। ਤੇ ਗਰਮੀ ਬੜੀ ਆ, ਪਾਣੀ ਦੀ ਪਿਆਸ ਲੱਗੀ, ਪਹਿਲਾਂ ਪਾਣੀ ਪੀਂਦੇ ਆ, ਫਿਰ ਮੈਂ ਰੈਸਪੀ ਬਣਾਉਣੀ ਆ ਤੇ ਨਾਲ ਮੈਂ ਸ਼ੇਅਰ ਕਰਦੀ ਆ ਤੁਹਾਡੇ ਨਾਲ। ਦੋਵੇਂ ਜਾਣੇ ਬੈਠੇ ਹੋਏ ਨੇ ਅੰਦਰ। ਲਓ ਜੀ, ਮੈਂ ਲੈ ਆਈ ਸਮਾਨ, ਕੇਲੇ, ਸੇਬ ਤੇ ਨਿੰਬੂ। ਮੈਨੂੰ ਅੰਕਲ ਨੇ ਯਾਦ ਕਰਾਇਆ। ਮੈਂ ਅੰਕਲ ਕੋਲ ਦੁੱਧ ਲੈਣ ਗਈ ਤੇ ਅੰਕਲ ਮੈਨੂੰ ਨਾ, ਮਤਲਬ ਅੰਕਲ ਬਹੁਤ ਚੰਗੇ ਨੇ, ਮਤਲਬ ਸਾਡਾ ਜਿਹਨਾਂ ਕੋਲ ਅਸੀਂ ਦੁੱਧ ਵਗੈਰਾ, ਰਾਸ਼ਨ ਵਗੈਰਾ ਲੈਂਦੇ ਹਾਂ, ਬਹੁਤ ਵਧੀਆ ਨੇਚਰ ਦੇ ਨੇ ਅੰਕਲ। ਉਹੀ ਕਹਿੰਦੇ ਨੇ ਜਿਹੜੇ ਦੁਕਾਨਾਂ ਦੀ ਬੋਲ ਬਾਣੀ ਅੱਛੀ ਹੁੰਦੀ, ਬੰਦੇ ਦਾ ਉੱਥੇ ਜਾਣ ਨੂੰ ਮਨ ਕਰਦਾ ਵਾ। ਤੇ ਅੰਕਲ ਦੀ ਨੇਚਰ ਸੀਰੀਅਸਲੀ ਬਹੁਤ ਵਧੀਆ ਵਾ। ਤੇ ਨਾ ਅੰਕਲ ਮੈਨੂੰ ਕਹਿੰਦੇ ਵੀ ਗਰਮੀ ਆ, ਜਿਵੇਂ ਵੈਸੇ ਗੱਲਾਂ ਚੱਲ ਰਹੀਆਂ ਸੀ ਅੰਕਲ ਦੇ ਨਾਲ ਵੀ ਅੰਕਲ ਗਰਮੀ ਬੜੀ ਹੋ ਗਈ ਆ, ਤੇ ਅੰਕਲ ਕਹਿੰਦੇ ਹਾਂ ਸਹੀ ਗੱਲ ਆ। ਤੇ ਅੰਕਲ ਮੈਨੂੰ ਆਪਣੇ ਵੱਲੋਂ ਮਤਲਬ ਕਹਿ ਰਹੇ ਸੀ ਮੈਨੂੰ ਕਿ ਗਲੂਕੋਨ ਡੀ ਪਿਆ ਕਰੋ, ਗਰਮੀ ਬੜੀ ਜ਼ਿਆਦਾ ਵਾ, ਠੀਕ ਆ। ਮੈਂ ਹਾਂਜੀ ਅੰਕਲ ਸਹੀ ਗੱਲ ਆ। ਮੈਨੂੰ ਗਲੂਕੋਨ ਡੀ ਦੇ ਨਾਮ ਤੋਂ ਮੈਨੂੰ ਉਸੇ ਵੇਲੇ ਯਾਦ ਆ ਗਿਆ ਕਿ ਨਿੰਬੂ ਨਹੀਂ ਮੈਂ ਲੈ ਕੇ ਆਈ। ਸ਼ਿੱਪੀ ਵੀ ਰੋਜ਼ ਨਿੰਬੂ ਪਾਣੀ ਪੀਂਦੇ, ਮੈਂ ਵੀ ਰੋਜ਼ ਪੀਂਦੀ ਆ। ਤੇ ਅੱਜ ਨਿੰਬੂ ਨਹੀਂ ਹੈਗੇ ਤੇ ਨਿੰਬੂ ਪਾਣੀ ਪੀਤਾ ਨਹੀਂ, ਤੇ ਗੂੰਦ ਕਤੀਰਾ ਵੀ ਨਹੀਂ ਮੈਂ ਰਾਤੀ ਭਿਓਈ। ਕਿਉਂ? ਕਿਉਂਕਿ ਮੈਨੂੰ ਯਾਦ ਸੀ ਕਿ ਨਿੰਬੂ ਸਵੇਰ ਵਾਸਤੇ ਨਹੀਂ ਹੈਗੇ। ਤੇ ਹੁਣ ਮੈਂ ਗੂੰਦ ਕਤੀਰਾ ਵੀ ਭੇਂ ਦੇਣੀ ਆ ਤੇ ਨਿੰਬੂ ਵੀ ਹੈਗੇ ਨੇ, ਕਿਉਂਕਿ ਨਿੰਬੂ ਪਾਣੀ ਰੋਜ਼ ਪੀਣਾ ਜਿਹੜਾ ਬਹੁਤ ਵਧੀਆ ਲੱਗਦਾ ਸਾਨੂੰ। ਚਲੋ ਹੁਣ ਆਪਾਂ ਬਣਾਉਣੀ ਆ ਓਟਸ ਦੀ ਰੈਸਪੀ, ਜਿਹੜੀ ਤੁਹਾਨੂੰ ਮੈਂ ਦੱਸਣੀ ਆ ਕਿ ਮੈਂ ਤੁਹਾਨੂੰ ਸ਼ੇਅਰ ਕਰਦੀ ਤੁਹਾਡੇ ਨਾਲ ਕਿ ਆਪਾਂ ਸਵੇਰੇ breakfast 'ਚ ਹੀ ਲੈਂਦੇ ਆ, ਮੈਂ ਤੇ ਸ਼ਿੱਪੀ ਦੋਨੋਂ ਜਾਣੇ। ਬਹੁਤ ਟੇਸਟੀ ਰੈਸਪੀ ਆ। ਕਿਤੇ ਗਰਮੀ ਹੁੰਦੀ ਆ ਔਰ ਠੰਡੀ ਠੰਡੀ ਖਾਣ ਦਾ ਮਜ਼ਾ ਬੜਾ ਹੁੰਦਾ। ਸਭ ਤੋਂ ਪਹਿਲਾਂ ਲੈਣਾ ਸੀ ਓਟਸ, ਤੇ ਓਟਸ ਨੂੰ ਮੈਂ ਇਹ ਦੋ ਕੰਟੇਨਰ ਆ, ਇੱਕ ਮੇਰਾ ਕੰਟੇਨਰ, ਇੱਕ ਸ਼ਿੱਪੀ ਦਾ ਕੰਟੇਨਰ ਆ, ਠੀਕ ਆ। ਤੇ ਇਹਦੇ ਵਿੱਚ ਆਪਾਂ ਹੁਣ ਓਟਸ ਪਾਉਨੇ ਆ, ਤੇ ਮੈਂ ਇਹਦੇ 'ਚ ਯੂਜ਼ ਕਰਦੀ ਆ ਓਟਸ 4 ਚਮਚ, ਤਾਂ ਮੈਂ 4 ਜਾਂ 5 ਚਮਚ, ਮਤਲਬ ਆਪਣੇ ਤੇ ਡਿਪੈਂਡ ਹੈ ਜਿੰਨਾ ਤੁਸੀਂ ਮਤਲਬ ਖਾਣਾ ਚਾਹੁੰਦੇ ਹੋ, ਮਤਲਬ ਜਿੰਨੀ ਕੁ ਆਪਾਂ ਨੂੰ breakfast 'ਚ ਭੁੱਖ ਹੁੰਦੀ ਹੈ ਉਸ ਹਿਸਾਬ ਨਾਲ। ਤਿੰਨ ਗਿਣ ਲਾਂ ਮੈਂ ਨਾਲ ਨਾਲ, ਭੁੱਲ ਨਾ ਜਾਵਾਂ, ਚਾਰ ਤੇ ਪੰਜ, ਠੀਕ ਆ, ਬੜੇ ਆ ਵੈਸੇ, ਥੋੜਾ ਜਿਹਾ ਹੋਰ ਪਾ ਦਿੰਨੀ ਆ। ਹਾਂ, ਸੇਮ ਇਦਾਂ ਹੀ ਇੱਧਰ। ਮੈਨੂੰ ਸ਼ਿੱਪੀ ਨੇ ਅੰਦਰ ਆਵਾਜ਼ ਮਾਰ ਲਈ ਸੀ, ਕਿਉਂਕਿ ਉਹ ਮੈਂ ਉਹਨਾਂ ਨੂੰ ਸ਼ਿੱਪੀ ਨੂੰ ਕਿਹਾ ਕਿ ਆਪਾਂ ਅੱਜ ਥੋੜਾ ਜਿਹਾ ਲੇਟ ਹੋ ਗਏ ਆ, ਤੁਸੀਂ ਇਬਾਦਤ ਦੀ ਮਾਲਿਸ਼ ਕਰ ਦਿਓ ਤੇ ਉਹਦੇ ਕੱਪੜੇ ਵਗੈਰਾ ਚੇਂਜ ਕਰ ਦਿਓ, ਨੈਪੀ ਚੇਂਜ ਕਰ ਦਿਓ। ਤੇ ਸ਼ਿੱਪੀ ਇਬਾਦਤ ਦੀ ਮਾਲਿਸ਼ ਕਰ ਰਿਹਾ ਤੇ ਮੈਂ ਤੁਹਾਡੇ ਨਾਲ ਜਿਹੜਾ breakfast ਸ਼ੇਅਰ ਕਰ ਸੀ ਵਿੱਚੇ ਰਹਿ ਗਿਆ। ਇੱਕ ਇੱਕ ਬਾਉਲ 'ਚ ਤੇ ਪਾ ਲਏ ਆਪਾਂ, ਹੁਣ ਮੈਨੂੰ ਯਾਦ ਨਹੀਂ, ਇੱਕੋ ਹੀ ਚਮਚ ਪਾਇਆ ਸ਼ਾਇਦ, ਹਨਾ। 2, 3, 4। ਮੈਨੂੰ ਤਾਂ ਮਤਲਬ ਓਟਸ ਜਿਹੜੇ ਨੇ ਪਰਸਨਲੀ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ, ਸੀਰੀਅਸਲੀ। ਮਤਲਬ ਇੰਨੀ ਜ਼ਿਆਦਾ ਟੇਸਟੀ ਰੈਸਪੀ ਬਣ ਜਾਂਦੀ ਹੈ ਨਾ ਫਰੂਟਸ ਦੇ ਨਾਲ, ਸਪੈਸ਼ਲੀ ਫਰੂਟਸ ਦੇ ਨਾਲ।
ਚਲੋ, ਓਟਸ ਪਾ ਲਏ ਅਸੀਂ ਤੇ ਬਾਕੀ ਸਮਾਨ ਵੀ ਮੈਂ ਪਹਿਲਾਂ ਕੱਢ ਕੇ ਰੱਖ ਲਾਂ, ਫਿਰ ਮੈਂ ਤੁਹਾਡੇ ਨਾਲ ਦੱਸ। ਲਓ ਜੀ, ਮੈਂ ਮਤਲਬ ਜੋ ਵੀ ਸਮਾਨ ਆ ਸਾਰਾ ਕੱਢ ਕੇ ਰੱਖ ਲਿਆ ਵਾ, ਜੋ ਵੀ ਇਹਦੇ ਚ ਐਡ ਆਨ ਕਰਨਾ ਵਾ, ਠੀਕ ਆ। ਹੁਣ ਇਹਦੇ ਵਿੱਚ ਮੈਂ ਲੈਣਾ ਵਾ, ਸਭ ਤੋਂ ਪਹਿਲਾਂ ਲੈਣੀ ਆ ਮੈਂ ਚੀਆ ਸੀਡਸ। ਇਹ ਬਹੁਤ ਵਧੀਆ ਹੁੰਦੇ ਨੇ। ਇਹ ਆਪਾਂ ਮਤਲਬ ਮੈਂ ਰਾਤ ਨੂੰ ਹੀ ਤਾਂ ਐਡ ਕਰਦੀ ਕਿਉਂਕਿ ਸਵੇਰ ਤੱਕ ਇਹ ਫੁੱਲ ਜਾਂਦੇ। ਇਹਨਾਂ ਨੂੰ ਥੋੜਾ ਚਿਰ ਨਾ ਭਿਉਂ ਕੇ ਰੱਖਣਾ ਪੈਂਦਾ ਵਾ। ਮਤਲਬ 2 ਚਮਚ ਪਾ ਦਿੰਨੀ ਆ ਮੈਂ। ਹੁਣ ਮੈਂ ਇੱਕ ਹੱਥ ਨਾਲ ਕੈਮਰਾ ਯੂਜ਼ ਕਰ ਰਹੀ ਆ, ਤਾਂ ਕਰਕੇ ਥੋੜਾ ਜਿਹਾ ਮੈਨੂੰ, ਠੀਕ ਆ। 2 ਚਮਚ ਇਹ ਹੋ ਗਏ। ਨਾਲ ਆ ਗਏ ਆਪਣੇ ਪੰਪਕਿਨ ਸੀਡਸ। ਪੰਪਕਿਨ ਸੀਡਸ ਬਹੁਤ ਵਧੀਆ ਹੁੰਦੇ ਨੇ, ਬਹੁਤ ਮਜ਼ਾ ਆਉਂਦਾ ਖਾਣ ਦਾ। ਨਾਲੇ ਨਾਲੇ ਰਾਤ ਨੂੰ ਹੀ breakfast, ਸਭ ਤੋਂ ਵੱਡੀ ਗੱਲ ਆ, ਤੁਹਾਡਾ ਰਾਤ ਨੂੰ ਹੀ breakfast ਬਣ ਜਾਂਦਾ ਇੰਸਟੈਂਟ। ਸਵੇਰ ਨੂੰ ਭਾਵੇਂ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਅੱਗੇ ਆ ਗਏ, ਮੈਨੂੰ ਯਾਦ ਨਹੀਂ ਇਹਨੂੰ ਇੰਗਲਿਸ਼ 'ਚ ਕੀ ਕਹਿ ਰਹੇ, ਮੈਨੂੰ ਨਾਮ ਨਾ ਦਿਮਾਗ 'ਚੋਂ ਨਿਕਲ ਗਿਆ। ਮਤਲਬ ਅਲਸੀ ਦੇ ਬੀਜ ਆ, ਮਤਲਬ ਕਹਿਣ ਦਾ ਭਾਵ ਇਹਨੂੰ ਅਲਸੀ ਦੇ ਬੀਜ ਕਹਿੰਦੇ ਆ, ਪਰ ਮੈਨੂੰ ਹੁਣ ਯਾਦ ਚੇਤਾ ਹੀ ਨਹੀਂ ਆ ਰਿਹਾ ਦਿਮਾਗ ਤੇ ਇਹਨੂੰ ਕਿਹੜੇ, ਫਲੈਕਸ ਸੀਡਸ, ਹਾਂ ਯਾਦ ਆ ਗਿਆ, ਇਹਨੂੰ ਕਹਿੰਦੇ ਨਾ ਫਲੈਕਸ ਸੀਡਸ। ਲਓ ਜੀ, ਆ ਸਾਰਾ ਸਮਾਨ ਪਾ ਲਿਆ, ਇੱਧਰਲੇ ਬੋਲ 'ਚ ਵੀ ਪਾ ਲਿਆ ਦੋਨਾਂ ਦਾ। ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਮਿਲਕ। ਮਿਲਕ ਇੰਨਾ ਕੁ ਐਡ ਕਰਨਾ ਕਿ ਜਿਹੜੇ ਚੰਗੀ ਤਰ੍ਹਾਂ ਮਤਲਬ ਰਾਤ ਨੂੰ ਜਿਹੜੇ ਸੋਕਡ ਹੋ ਜਾਣ ਚੰਗੀ ਤਰ੍ਹਾਂ ਇਹਦੇ ਵਿੱਚ ਨਾ ਸਾਰੇ, ਕਿਉਂਕਿ ਇਹਨਾਂ ਨੇ ਫਿਰ ਫੁੱਲਣਾ ਵੀ ਹੁੰਦਾ ਨਾ, ਤਾਂ ਕਰਕੇ ਓਟਸ ਵੀ ਥੋੜੇ ਜਿਹੇ ਹੋ ਜਾਂਦੇ ਆ, ਕਿਉਂਕਿ ਜੇ ਆਪਾਂ ਥੋੜਾ ਘੱਟ ਦੁੱਧ ਪਾਵਾਂਗੇ ਫਿਰ ਇਹ ਜਿਹੜੇ ਨਾ ਡਰਾਈ ਡਰਾਈ ਜਿਹੇ ਰਹਿ ਜਾਂਦੇ ਆ। ਬਾਕੀ ਡਿਪੈਂਡ ਕਰਦਾ ਵਾ ਮਾਰਨਿੰਗ ਟਾਈਮ ਤੇ, ਜੇ ਤੁਹਾਨੂੰ ਲੱਗੇ ਨਾ ਵੀ ਸੁੱਕਾ ਸੁੱਕਾ ਵਾ, ਇਹਦੇ 'ਚ ਘੱਟ ਪਿਆ ਦੁੱਧ। ਬਾਕੀ ਜੇ ਤੁਹਾਨੂੰ ਲੱਗੇ ਨਾ ਵੀ ਸੁੱਕਾ ਸੁੱਕਾ, ਤਾਂ ਤੁਸੀਂ ਸਵੇਰੇ ਵੀ ਮਿਲਕ ਐਡ ਕਰ ਸਕਦੇ ਹੋ। ਇਹ ਤਾਂ ਹੋ ਗਿਆ ਆਪਣਾ ਸਮਾਨ ਜਿਹੜਾ ਅਸੀਂ ਰਾਤ ਨੂੰ ਤਿਆਰ ਕਰਕੇ ਰੱਖਣਾ ਹੁੰਦਾ ਵਾ, ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਬੰਦ ਕਰਕੇ ਇਹਨੂੰ ਰੱਖ ਦੇਣਾ ਫ੍ਰਿਜ 'ਚ। ਤੇ ਬਾਕੀ ਸਵੇਰੇ ਕੀ ਕੁਛ ਪਾਉਣਾ ਵਾ ਉਹ ਤੁਹਾਨੂੰ ਮੈਂ ਸਵੇਰੇ ਜਦੋਂ ਉੱਠਾਂਗੇ, ਉੱਠ ਕੇ ਤੇ ਜਦੋਂ ਮੈਂ ਇਹ ਖਾਵਾਂਗੇ ਮਤਲਬ ਬਣਾ ਕੇ, ਉਦੋਂ ਮੈਂ ਤੁਹਾਨੂੰ ਦੱਸੂੰਗੀ ਇਹਦੇ ਵਿੱਚ ਸਵੇਰੇ ਕੀ ਕੁਛ ਐਡ ਕਰਨਾ। ਹੋ ਗਏ ਚੰਗੀ ਤਰ੍ਹਾਂ ਬੰਦ, ਇਹ ਵੀ ਬੰਦ ਹੋ ਗਿਆ, ਆਹ ਵੀ ਬੰਦ ਹੋ ਗਿਆ। ਹੁਣ ਆਪਾਂ ਇਹਨੂੰ ਰੱਖ ਦਾਂਗੇ ਫ੍ਰਿਜ 'ਚ। ਹੁਣ ਇਹ ਬੜਾ ਟੇਸਟੀ ਲੱਗ ਰਿਹਾ ਵੇਖਣ ਨੂੰ। ਮੈਂ ਫ੍ਰਿਜ 'ਚ ਰੱਖ ਦਵਾਂ। ਲਓ ਜੀ, ਹੋ ਗਿਆ breakfast ਰੈਡੀ। ਬਾਕੀ ਜਦੋਂ ਸਵੇਰੇ ਖਾਵਾਂਗੇ ਉਦੋਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਹੁਣ ਮੈਂ ਮਤਲਬ ਦਹੀਂ ਨੂੰ ਜਾਗ ਲਾ ਲਵਾਂ, ਨਹੀਂ ਦਹੀਂ ਨੂੰ ਨਹੀਂ, ਸੌਰੀ, ਦੁੱਧ ਨੂੰ ਜਾਗ ਲਾ ਲਾਂ ਤੇ ਦਹੀਂ ਬਣਾਉਣ ਵਾਸਤੇ। ਵੈਸੇ ਤਾਂ ਅਸੀਂ ਵੇਰਕੇ ਦਾ ਜਿਹੜਾ ਪੈਕਟ ਵਾਲਾ ਦਹੀਂ ਮਿਲਦਾ, ਅਸੀਂ ਉਹ ਵੀ ਖਾ ਲੈਂਦੇ ਆ, ਤੇ ਜੇ ਕਈ ਵਾਰੀ ਘਰੇ ਦੁੱਧ ਜ਼ਿਆਦਾ ਹੁੰਦਾ ਤਾਂ ਵੀ ਘਰੇ ਬਣਾ ਲੈਂਦੇ ਆ। ਬਟ ਹੁਣ ਮੈਂ ਘਰੇ ਤਾਂ ਬਣਾ ਰਹੀ ਹਾਂ ਕਿਉਂਕਿ ਜਿਵੇਂ ਤੁਹਾਨੂੰ ਪਤਾ ਹੀ ਇਬਾਦਤ ਦਾ ਅਸੀਂ ਸੋਲਿਡ ਫੂਡ ਥੋੜਾ ਜਿਹਾ ਸਟਾਰਟ ਕੀਤਾ, ਅਸੀਂ ਬਨਾਨਾ ਦਿੱਤਾ ਇਹਨੂੰ, ਹੁਣ ਮੈਂ ਥੋੜਾ ਕਰਡ ਵੀ ਦੇ ਸਕਦੀ ਹਾਂ। ਤੇ ਇਸ ਕਰਕੇ ਇਹ ਹੈ ਕਿ ਜਿਹੜਾ ਆਪਾਂ ਵੇਰਕੇ ਦਾ ਫੁੱਲ ਫੈਟ ਦੁੱਧ ਲੈਂਦੇ ਹਾਂ, ਇੱਕ ਤਾਂ ਉਹਦੀ ਮਲਾਈ ਕੱਢ ਲੈਂਦੇ ਹਾਂ, ਘਰੇ ਮੈਂ ਘਿਓ ਬਣਾਉਂਦੀ ਹਾਂ, ਔਰ ਨਾਲ ਇਹ ਹੈ ਕਿ ਉਹ ਫਿਰ ਦੁੱਧ ਲੋ ਫੈਟ ਦੇ ਵਿੱਚ ਹੋ ਜਾਂਦਾ ਤੇ ਉਹਦਾ ਹੀ ਦਹੀਂ ਬਣਾ ਲੈਂਦੇ ਹਾਂ, ਇਬਾਦਤ ਵਾਸਤੇ ਵਧੀਆ ਵਾ। ਤੇ ਨਾਲੇ ਸਵੇਰੇ ਇਬਾਦਤ ਨੂੰ ਵੀ ਦਹੀਂ ਖਵਾਵਾਂਗੇ, ਕਿਉਂਕਿ ਹੁਣ ਉਹਨੂੰ ਹੌਲੀ ਹੌਲੀ ਆਦਤ ਤਾਂ ਪੈਣੀ ਚਾਹੀਦੀ ਹੈ ਨਾ ਚੀਜ਼ਾਂ ਚੂਜ਼ਾਂ ਖਾਣ ਦੀ। ਖਵਾਵਾਂਗੇ ਤੇ ਫੇਰ ਹੀ ਖਾਊਗੀ, ਜੇ ਨਹੀਂ ਖਵਾਵਾਂਗੇ ਫਿਰ ਉਹਨਾਂ ਤੋਂ ਦੁੱਧ ਹੀ ਪੀ ਜਾਣਾ, ਹੋਰ ਕੀ। ਤੇ ਇਸ ਕਰਕੇ ਹੁਣ ਆਪਾਂ ਦੁੱਧ ਨੂੰ ਜਾਗ ਲਾ ਲਈਏ ਤੇ ਨਾਲੇ ਮੈਂ ਦੁੱਧ ਗਰਮ ਗਰਮ, ਸੋਰੀ, ਠੰਡਾ ਹੀ ਦੁੱਧ ਪੀਣਾ ਵਾ ਤੇ ਨਾਲੇ ਮੈਂ ਸਬਜ਼ੀਆਂ ਸਾਂਭ ਲਵਾਂ ਤੇ ਫਿਰ ਪਹੁੰਚਾਂ ਅੰਦਰ। ਪੱਖਾ ਮੈਂ ਤਾਂ ਬੰਦ ਕਰਤਾ ਰਸੋਈ ਦਾ ਕਿਉਂਕਿ ਦੁੱਧ ਗਰਮ ਕਰ ਰਹੀ ਹਾਂ ਤੇ ਸ਼ਿੱਪੀ ਥੋੜਾ ਬਿਜ਼ੀ ਹੁੰਦੇ ਨੇ, ਇਸ ਕਰਕੇ ਫਿਰ ਮੈਂ ਮਤਲਬ ਮੈਨੂੰ ਅੱਜ ਹੀ ਕਿਸੇ ਦਾ ਕਮੈਂਟ ਆਇਆ ਸੀ, ਇੱਕ ਤਾਂ ਮੇਰੇ ਦਿਮਾਗ 'ਚ ਅੱਜ ਹੀ ਇਹ ਚੀਜ਼ ਆਈ ਔਰ ਅੱਜ ਹੀ ਕਿਸੇ ਨੇ ਕਮੈਂਟ ਕੀਤਾ ਤੇ ਮੇਰੇ ਅੰਦਰ ਨਾ ਉਹ ਹੋਰ ਇੱਕ ਮਤਲਬ ਇੱਕ ਆਸ ਜੀ ਹੋਰ ਜਾਗੀ ਕਿ ਕਿਉਂ ਨਾ ਕਿਰਨ, ਸਹੀ ਗੱਲ ਆ, ਜੇ ਮਤਲਬ ਸਾਡੇ ਸਬਸਕ੍ਰਾਈਬਰ ਕਹਿ ਸਕਦੇ ਤੂੰ ਕਰ ਸਕਦੀ ਆ। ਮੈਂ ਸੋਚਿਆ ਕਿ ਚਲੋ ਜੇ ਸ਼ਿੱਪੀ ਥੋੜਾ ਬਿਜ਼ੀ ਹੁੰਦੇ ਆ ਤਾਂ ਮੈਂ ਕਿਉਂ ਨਾ ਮੈਂ ਹੀ ਵਲੌਗ ਸ਼ੂਟ ਕਰ ਲਿਆ ਕਰਾਂ, ਮੈਂ ਤੇ ਇਬਾਦਤ ਦੋਨੇ ਜਣੀਆਂ ਰਲ ਕੇ, ਕਿਉਂਕਿ ਉੱਦਾਂ ਫਿਰ ਸਾਡੇ ਕੋਲ ਗੈਪ ਪੈ ਜਾਂਦਾ ਵਾ, ਦੋ ਦੋ ਤਿੰਨ ਦਾ ਗੈਪ ਪੈ ਜਾਂਦਾ ਵਾ ਤੇ ਮੈਂ ਵੀ ਥੋੜਾ ਇਗਨੋਰ ਜਿਹਾ ਕਰ ਜਾਂਦੀ। ਮੈਨੂੰ ਇਹ ਹੁੰਦਾ ਕੋਈ ਗੱਲ ਨਹੀਂ, ਸ਼ਿੱਪੀ ਕਰ ਰਿਹਾ ਤਾਂ ਕਰਦੇ ਰਹਿਣਾ ਹਨਾ, ਮੈਂ ਕਿਉਂ ਇੰਨੀ ਸਰਦਰਦੀ ਲਵਾਂ। ਬਟ ਨਹੀਂ, ਮੈਨੂੰ ਵੀ ਮਤਲਬ ਪ੍ਰੋਪਰ ਸ਼ਿੱਪੀ ਦਾ ਸਾਥ ਦੇਣਾ ਚਾਹੀਦਾ ਵਾ। ਤੇ ਚਲੋ ਹੁਣ ਮੈਨੂੰ ਲੱਗਦਾ ਇਬਾਦਤ ਰੋ ਰਹੀ ਆ। ਚਲੋ ਮਿਲਦੇ ਆ ਤੁਹਾਨੂੰ ਹੁਣ ਆਪਾਂ ਸਵੇਰੇ ਜਦੋਂ ਅਸੀਂ breakfast ਖਾਵਾਂਗੇ। ਗੁੱਡ ਮਾਰਨਿੰਗ ਜੀ ਇੱਕ ਵਾਰੀ ਫੇਰ ਤੋਂ। ਤੇ ਅਸੀਂ ਉੱਠ ਗਏ ਸੀ ਸਵੇਰੇ, ਅਸੀਂ ਜਲਦੀ ਉੱਠਣਾ ਸ਼ੁਰੂ ਕਰ ਦਿੱਤਾ ਹੁਣ ਤੇ ਇਬਾਦਤ ਵੀ ਉਸ ਟਾਈਮ ਤੇ ਮੇਰੇ ਨਾਲ ਉੱਠ ਗਈ ਸੀ ਤੇ ਹੁਣ ਉਹਨੂੰ ਫੇਰ ਨੀਂਦ ਨੇ ਜ਼ੋਰ ਪਾਤਾ, ਉਹਨੂੰ ਫੇਰ ਸਵਾਤਾ ਸ਼ਿੱਪੀ ਨੇ, ਉਹ ਸੌਂ ਗਈ ਆ। ਤੇ ਸ਼ਿੱਪੀ ਨੇ ਵੀ ਪਾਠ ਕਰ ਲਿਆ ਨਹਾ ਨੂਹ ਕੇ ਤੇ ਮੈਂ ਵੀ ਪਾਠ ਕਰ ਲਿਆ। ਤੇ ਗੁਰਦੁਆਰਾ ਸਾਹਿਬ ਸ਼ੁਰੂ ਕਰਨਾ ਹੁਣ ਅਸੀਂ, ਪਹਿਲਾਂ ਇਬਾਦਤ ਕਰਕੇ ਨਹੀਂ ਜਾਇਆ ਜਾਂਦਾ, ਹੁਣ ਅਸੀਂ ਰੂਟੀਨ ਸੈੱਟ ਕਰ ਰਹੇ ਹਾਂ ਕਿ ਅਸੀਂ ਹੁਣ ਗੁਰਦੁਆਰਾ ਸਾਹਿਬ ਜਾਇਆ ਕਰੀਏ ਡੇਲੀ। ਤੇ ਉਹ ਵੀ ਆਪਾਂ ਹੁਣ ਸ਼ੁਰੂ ਜਲਦੀ ਕਰਾਂਗੇ, ਇੱਕ ਦੋ ਦਿਨਾਂ 'ਚ ਸ਼ੁਰੂ ਕਰ ਦੇਣਾ ਆਪਾਂ ਗੁਰਦੁਆਰਾ ਸਾਹਿਬ ਜਾਣਾ, ਕਿਉਂਕਿ ਨਾ ਇਦਾਂ ਲੱਗਦਾ ਜਿਵੇਂ ਨਾ ਮਤਲਬ ਅਧੂਰਾ ਜਿਹਾ ਵਾ। ਠੀਕ ਆ, ਇਬਾਦਤ ਕਰਕੇ ਥੋੜਾ ਜਿਹਾ ਸਾਨੂੰ ਲੱਗਦਾ ਸੀ ਕਿਉਂਕਿ ਇਹ ਰੋਂਦੀ ਆ ਨਾ, ਜਦੋਂ ਬਾਹਰ ਜਾਂਦੀ ਨਾ ਇਹ ਰੋਣ ਲੱਗ ਜਾਂਦੀ ਆ, ਪਤਾ ਨਹੀਂ ਨਾ ਕਿਹੜੇ ਵੇਲੇ ਬੱਚਾ ਮਤਲਬ ਜਿੱਦ ਕਰਨ ਲੱਗ ਜਾਂਦਾ ਵੀ ਮੈਂ ਸੌਣਾ। ਇੱਕ ਤੇ ਸੌਣ ਵਾਸਤੇ ਮਤਲਬ ਐਵੇਂ ਨਹੀਂ ਰੋਂਦੀ ਬਹੁਤ ਜ਼ਿਆਦਾ, ਸੌਣ ਵਾਸਤੇ ਊਂ ਊਂ ਕਰਕੇ ਰੋਂਦੀ ਆ ਜਾਂ ਇਹਨੇ ਫੀਡ ਲੈਣੀ ਹੁੰਦੀ ਉਦੋਂ, ਤਾਂ ਇਸ ਕਰਕੇ ਅਸੀਂ ਥੋੜਾ ਜਿਹਾ ਨਹੀਂ ਜਾ ਪਾਉਂਦੇ ਗੁਰਦੁਆਰਾ ਸਾਹਿਬ, ਪਰ ਹੁਣ ਅਸੀਂ ਜਾਇਆ ਕਰਨਾ। ਹੁਣ ਲੱਗੇ ਸੀ breakfast ਲੈ ਕੇ ਜਾਣ ਸ਼ਿੱਪੀ ਵਾਸਤੇ ਤੇ ਮੈਨੂੰ ਵੀ ਭੁੱਖ ਲੱਗ ਗਈ ਹੈ ਪੂਰੀ। ਤੇ ਮੈਂ ਆ ਵੇਖੋ ਰਾਤੀ ਜਿਹੜੇ ਭਿਓ ਕੇ ਰੱਖਿਆ ਸੀ, ਮੈਂ ਵਿਖਾ ਦਿੰਨੀ ਆ ਤੁਹਾਨੂੰ। ਐ ਪਿਓ ਹੋ ਗਈ ਆ, ਜਿਹੜੇ ਚੀਆ ਸੀਡਸ ਨੇ ਵਿੱਚ ਚੰਗੀ ਤਰ੍ਹਾਂ ਉਹ ਹੋ ਜਾਂਦੇ ਨੇ, ਉਹਦਾ ਡਰਾਈ ਡਰਾਈ ਰਹਿੰਦੇ ਨੇ, ਇਦਾਂ ਫਿਰ ਚੰਗੀ ਤਰ੍ਹਾਂ ਹੋ ਜਾਂਦੇ ਨੇ। ਤੇ ਨਾਲ ਮੈਂ ਲੈ ਲਿਆ ਐਪਲ, ਬਨਾਨਾ ਤੇ ਮੈਂ ਲਏ ਸਟ੍ਰਾਬੇਰੀ ਤੇ ਨਾਲ ਇਹਦੇ ਚ ਆ ਦਾਲਚੀਨੀ ਪਾਊਡਰ। ਦਾਲਚੀਨੀ ਮੈਂ ਬਾਹਰੋਂ ਲਿਆ ਕੇ ਤੇ ਆਪ ਹੀ ਘਰੇ ਪੀਸੀ ਸੀ ਪਾਊਡਰ। ਤੇ ਨਾਲ ਲੈਤਾ ਸ਼ਹਿਦ। ਸ਼ਹਿਦ ਨਾਲ ਇਹ ਹੈ ਕਿ ਥੋੜਾ ਜਿਹਾ ਇੱਕ ਮਿੱਠਾ ਜਿਹਾ ਲੱਗਣ ਜਾਂਦਾ, ਵੈਸੇ ਤਾਂ ਫਰੂਟਸ ਦੇ ਨਾਲ ਹੀ ਮਿੱਠਾ ਲੱਗਣਾ ਸ਼ੁਰੂ ਹੋ ਜਾਂਦਾ ਵਾ ਤੇ ਬਟ ਫਿਰ ਵੀ ਜਦੋਂ ਅਸੀਂ ਥੋੜਾ ਸ਼ਹਿਦ ਐਡ ਔਨ ਕਰ ਲੈਂਦੇ ਤਾਂ ਉਹਦੇ ਨਾਲ ਥੋੜਾ ਹੋਰ ਇੱਕ ਫਲੇਵਰ ਮਤਲਬ ਜ਼ਿਆਦਾ ਵਧੀਆ ਲੱਗਦਾ ਵਾ। ਚਲੋ ਹੁਣ ਮੈਂ ਪਹਿਲਾਂ ਫਰੂਟ ਕੱਟ ਕੇ ਪਾ ਲਵਾਂ, ਫਿਰ ਮੈਂ ਤੁਹਾਨੂੰ ਦਿਖਾਉਂਦੀ। ਲਓ ਜੀ, ਮੈਂ ਫਰੂਟ ਕੱਟ ਕੇ ਪਾ ਲਏ ਵਿੱਚ ਤੇ ਹੁਣ ਮੈਂ ਇਹਦੇ 'ਚ ਥੋੜਾ ਜਿਹਾ ਪਾਉਂਗੀ ਦਾਲਚੀਨੀ ਪਾਊਡਰ।
ਇੱਦਾਂ ਹੀ ਦੂਜੇ 'ਚ ਵੀ। ਠੀਕ ਆ, ਹੁਣ ਮੈਨੂੰ ਸਪੂਨ ਚੇਂਜ ਕਰਨਾ ਪੈਣਾ। ਹੁਣ ਮੈਂ ਪਾਉਂਗੀ ਨਾਲ ਸ਼ਹਿਦ। ਸ਼ਹਿਦ ਨਾਲ ਜਿਹੜਾ ਮਜ਼ਾ ਹੁੰਦਾ ਨਾ, ਬਹੁਤ ਜ਼ਿਆਦਾ। ਫਰੂਟ ਤੁਸੀਂ ਆਪਣੀ ਮਰਜ਼ੀ ਅਨੁਸਾਰ ਪਾ ਸਕਦੇ ਹੋ, ਜਿਹੜਾ ਮਰਜ਼ੀ, ਜਿਹੜਾ ਤੁਹਾਨੂੰ ਫਰੂਟ ਅੱਛਾ ਲੱਗਦਾ ਵਾ, ਮਤਲਬ ਉਹ ਪਾ ਸਕਦੇ ਹੋ ਤੁਸੀਂ, ਹਨਾ। ਲਓ, ਹੁਣ ਇਹਨਾਂ ਨੂੰ ਮੈਂ ਕਰ ਲੈਂਦੀ ਹਾਂ ਮਿਕਸ ਚੰਗੀ ਤਰ੍ਹਾਂ ਤੇ ਫਿਰ ਮੈਂ ਸ਼ਿੱਪੀ ਕੋਲ ਲੈ ਕੇ ਜਾਂਦੀ ਹਾਂ। ਸ਼ਿੱਪੀ ਦੀ ਸਭ ਤੋਂ ਜ਼ਿਆਦਾ ਫੇਵਰਟ ਡਿਸ਼ ਹੈ। ਲਓ ਜੀ, ਆਪਾਂ ਕਰਦੇ ਹਾਂ ਪਹਿਲਾਂ ਸ਼ਿੱਪੀ ਨੂੰ ਸਰਵ। ਗੋਲ ਵਾਲੇ ਬੋਲ 'ਚ ਤੇ ਇਹ ਵਾਲੇ ਬੋਲ 'ਚ ਇਦਾਂ ਲੱਗਦਾ ਜਿੱਦਾਂ ਇਹਦੇ 'ਚ ਘੱਟ ਹੁੰਦਾ, ਉਹਦੇ 'ਚ ਵੱਧ ਹੁੰਦਾ, ਬਟ ਸਾਰੀ ਸੇਮ ਕੁਆਂਟੀਟੀ ਸੇਮ ਹੀ ਹੁੰਦੀ ਆ। ਲਓ ਜੀ,
Thank you ਜੀ, thank you. ਇਹ ਤਾਂ ਮੇਰਾ ਫੇਵਰਟ।
ਖਾ ਕੇ ਵੇਖੋ।
ਖਾ ਕੇ ਵੇਖਾਂ ਕਿ ਵੇਖ ਕੇ ਖਾਵਾਂ? ਤੁਹਾਡਾ ਕਿਤੇ?
ਮੈਂ ਵੀ ਲੈ ਕੇ ਆਉਣੀ ਆ, ਲਿਆਉਣੀ ਆ।
ਲਿਆਓ ਫਿਰ। ਇਹ ਤਾਂ ਮੇਰਾ ਗਰਮੀਆਂ ਦਾ ਮੇਰਾ ਸਭ ਤੋਂ ਫੇਵਰਟ ਨਾਸ਼ਤਾ, ਉੱਤੋਂ ਠੰਡਾ ਠੰਡਾ ਕਲਰਫੁਲ ਜਿਹਾ।
ਠੰਡ ਪਾ ਦਿੰਦਾ ਕਲੇਜੇ 'ਚ।
ਸਹੀ ਗੱਲ ਹੈ ਯਾਰ।
ਇਹ ਮੇਰੀ ਮਿੱਠੀ ਸੁੱਤੀ ਹੈ, ਹੈ ਸੁਪਨੇ ਲੈ ਰਹੀ ਹੋਣੀ ਕੋਈ।
ਵਾਓ,
ਬੁਗਲੂ ਜੀ, ਮੇਰੀ ਗੁਗਲੂ ਜੀ। ਅਜੇ ਇਹਨੇ ਨਹਾਈ ਕਰਨੀ ਹੈ, ਇਹਦੀ ਮਾਲਿਸ਼ ਵੀ ਕਰਨੀ ਹੈ ਅਜੇ। ਰਾਤ ਨੂੰ ਇੱਕ ਵਾਰੀ ਕੀਤੀ, ਹੁਣ ਇੱਕ ਵਾਰੀ ਫੇਰ ਮਾਲਿਸ਼ ਕਰਕੇ ਫਿਰ।
ਇੱਥੇ ਹਲਕਾ ਹਲਕਾ ਖੱਟਾ ਖੱਟਾ ਕੁਛ ਆ ਰਿਹਾ।
ਉਹ ਸਟ੍ਰਾਬੇਰੀ ਆ,
ਹੂੰ
ਥੋੜੀ ਜਿਹੀ ਖੱਟੀ ਮਿੱਠੀ ਜਿਹੀ ਹੁੰਦੀ ਨਾ।
ਹੂੰ ਹੂੰ ਮਿੱਠੀ ਨਹੀਂ ਹੈ ਨਾ?
ਸਟ੍ਰਾਬੇਰੀ ਕਦੇ ਮਿੱਠੀ ਬਹੁਤ ਘੱਟ ਆ ਆਪਣੇ, ਮੈਨੂੰ ਲੱਗਦਾ ਇੰਡੀਆ ਵਿੱਚ ਸਟ੍ਰਾਬੇਰੀ ਮਿੱਠੀ ਮਿਲਦੀ ਹੋਵੇ ਮੈਨੂੰ। ਖੱਟੀ ਹੀ ਹੁੰਦੀ ਹੈ ਜਿੰਨੀ ਵਾਰੀ ਮੈਂ ਲਿਆਵਾਂ।
ਯਾਰ, ਤੁਸੀਂ ਆਪਣਾ ਲਿਆਓ।
ਚਲੋ, I hope ਕਿ ਤੁਹਾਨੂੰ ਇਹ ਵਾਲੀ ਜਿਹੜੀ ਮੇਰੀ ਰੈਸਪੀ ਆ ਵਧੀਆ ਲੱਗੀ ਹੋਵੇ। ਤੇ ਸਿੰਪਲ ਜਿਹੀ ਰੈਸਪੀ ਆ, ਕੋਈ ਇਹ ਨਹੀਂ ਹੈਗੀ, ਬਸ ਇਹ ਹੈ ਕਿ ਹੈਲਦੀ ਰੈਸਪੀ ਆ। ਤੇ ਤੁਸੀਂ ਵੀ ਮਤਲਬ ਜੇ ਤੁਹਾਨੂੰ ਲੱਗੇ ਨਾ ਕੁਛ ਵੀ ਸਵੇਰੇ breakfast 'ਚ ਕੀ ਆ, ਤੇ ਇਹ ਈਜ਼ੀਲੀ ਬਣ ਜਾਂਦੀ ਆ। ਤੇ ਬਾਕੀ ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਮੈਂ ਅੱਜ ਇਕੱਲੀ ਨੇ, ਮਤਲਬ ਅੱਜ ਮੈਂ ਸ਼ਿੱਪੀ ਤੋਂ ਬਿਨਾਂ ਹੀ ਅੱਜ ਵਲੌਗ ਸ਼ੂਟ ਕੀਤਾ ਵਾ। ਤੇ I hope ਕਿ ਤੁਹਾਨੂੰ, ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੇ ਇਕੱਲੀ ਦਾ ਵੀ ਵਲੌਗ ਜਿਹੜਾ ਉਹ ਅੱਛਾ ਲੱਗਾ ਹੋਵੇ, ਵਧੀਆ ਲੱਗਾ ਹੋਵੇ। ਤੇ ਮੈਨੂੰ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਮੈਂ ਵਧੀਆ ਵਲੌਗ ਸ਼ੂਟ ਕੀਤਾ। ਤੇ ਬਾਕੀ ਅੱਜ ਤਾਂ ਚਲੋ ਇਬਾਦਤ ਸੁੱਤੀ ਆ, ਫਿਰ ਹੁਣ ਜਿਹੜੇ ਆਪਾਂ ਕੱਲ੍ਹ ਤੋਂ ਵਲੌਗ ਸ਼ੂਟ ਕਰਾਂਗੇ, ਮੈਂ ਤੇ ਇਬਾਦਤ ਇਕੱਠੀਆਂ, ਦੋਵੇਂ ਆਪਾਂ ਇਕੱਠੀਆਂ ਆਇਆ ਕਰਾਂਗੇ, ਮੈਂ ਤੇ ਇਬਾਦਤ, ਕਿਉਂਕਿ ਹੁਣ ਇਬਾਦਤ ਇਸ ਟਾਈਮ ਤੇ ਸੁੱਤੀ ਆ। ਚਲੋ ਮਿਲਦੇ ਹਾਂ ਕੱਲ੍ਹ ਇੱਕ ਨਵੇਂ ਵਲੌਗ 'ਚ, ਉਦੋਂ ਤੱਕ ਦਿਓ ਸਾਨੂੰ ਇਜਾਜ਼ਤ, ਬਾਏ ਬਾਏ।